ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੇਕਰ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਭੈਣ ਭਰਾ ਪੜ੍ਹਾਈ ਪਤਾ ਮੰਗ ਐਡ ਪਉਣ ਲਈ ਆਪਣੀਏ ਸਾਰੀ ਜਾਣਕਾਰੀ ਸਾਨੂੰ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦਸਨਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਕੁਝ ਸਮੇਂ ਬਾਅਦ بار-बार ਲਗਾਇਆ ਜਾਂਦਾ ਹੈ ਤੇ ਰਿਸ਼ਤਾ ਹੋਣ ਤੋਂ ਬਾਅਦ ਤੁਹਾਡੀ ਐਡ ਨੂੰ ਵੀਡੀਓ ਦੇ ਵਿੱਚ ਡਿਲੀਟ ਨਹੀਂ ਕੀਤਾ ਜਾਵੇਗਾ ਪੌਣਾ ਬੰਦ ਕਰ ਦਿੱਤਾ ਜਾਵੇਗਾ ਤਾਂ ਜੋ ਤੁਹਾਨੂੰ ਹੋਰ ਫੋਨ ਨਾ ਆਉਣ ਤੇ ਆਓ ਜੀ ਸ਼ੁਰੂ ਕਰਦੇ ਆ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ ਦਸੰਬਰ 1998 ਕੱਤ 5 ਫੁੱਟ 10 ਇੰਚ ਕਾਸ ਜਰਸੀ ਪੜਾਈ ਸਿਵਲ ਇੰਜੀਨੀਅਰ ਦੀ ਡਿਗਰੀ ਜੋਬ ਸਿਵਲ ਇੰਜੀਨੀਅਰ ਦੀ ਕੈਲਗਰੀ ਕੈਨੇਡਾ ਵਿੱਚ ਲੜਕਾ ਕਨੇਡਾ ਪੀਆਰਾ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਪਿਤਾ ਗਵਰਨਮੈਂਟ ਜੋਬ ਕਰਦੇ ਨੇ ਕੋਈ ਭੈਣ ਭਰਾ ਨਹੀਂ ਇਕੱਲਾ ਲੜਕਾ ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ ਪਤਾ ਬਠਿੰਡਾ ਸਿਟੀ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਮੰਗ ਕਰਾਣ ਨੂੰ ਵਧੀਆ ਜਰਸੀ ਦੇ ਪਰਿਵਾਰ ਤੋਂ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਛੋਟੀ ਹੋਵੇ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰਸ਼ਦੀਪ ਸਿੰਘ ਜਨਮ ਸਾਰਤਿਕ 2003 ਕੱਦ 6 ਫੁੱਟ ਗੋਤ ਬਰਾੜ ਕਾਸ ਜਰਸੀ ਦੀ ਪੜਾਈ ਪਲੱਸ 2 ਚੋ 91% ਨੰਬਰ ਤੇ ਸਪੈਸ਼ਲ ਬੀ ਸੀ B.A. T.C. టీచర్ ਦਾ ਕੋਰਸ ਹੰਦ ਵਿਦਿਆਲੇ ਸ੍ਰੀ ਗੰਗਾ ਨਗਰ ਤੋਂ ਪਿਤਾ ਕਲਵਿੰਦਰ ਸਿੰਘ ਬਿਜ਼ਨਸਮੈਨ ਨੇ ਦਾਦਾ ਗਵਰਨਮੈਂਟ టీచర్ ਜੌਬ ਤੋਂ ਰਿਟਾਇਰ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਲੜਕੇ ਨੂੰ ਹਨੂਮਾਨਗੜ੍ਹ ਰੋਡ ਉੱਪਰ 13 ਕਿੱਲੇ ਜ਼ਮੀਨ ਆਉਂਦੀ ਹੈ 메ਨ ਬਾਜ਼ਾਰ ਵਿੱਚ ਤਿੰਨ ਦੁਕਾਨਾਂ ਇੱਕ ਕੋਠੀ ਇੱਕ ਪਲਾਟ ਹੈ ਪਤਾ ਇਹਨਾਂ ਦਾ ਸ਼ਾਦੂਨ ਸ਼ਹਿਰ ਮਟੀਲੀ ਮੰਡੀ ਜਿਲ੍ਹਾ ਸ੍ਰੀ ਗੰਗਾ ਨਗਰ ਅਵੋਹਰ ਨਾਨਕਿਆਂ ਦਾ ਪਤਾ ਬਾਦ ਸ੍ਰੀ ਮੁਕਸਰ ਸਾਹਿਬ ਕੋਤਮਾਨ ਲੜਕਾ ਸੋਨਾ ਸੁਨੱਖਾ ਸਾਰਾ ਪਰਿਵਾਰ ਰਾਧਾ ਸਾਮਾਮੀ ਹੈ ਲੜਕੇ ਦੀ ਫੋਟੋ ਦਿੱਤੀ ਗਈ ਹੈ ਤੁਸੀਂ ਦੇਖ ਸਕਦੇ ਹੋ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ 22 ਤੋਂ 26 ਸਾਲ ਤੱਕ ਹੋਵੇ ਲੜਕੀ ਕਿਸੇ ਵੀ ਗਵਰਨਮੈਂਟ ਜੌਬ ਜਿਵੇਂ ਐਲ ਡੀ ਸੀ ਜੂ ਡੀ ਸੀ ਕਲਰਕ ਜਾਂ ਗ੍ਰਾਮ ਸੇਵਕ ਟੀਚਰ ਜਾਂ ਨਰਸ ਹੋਵੇ ਲੜਕੀ ਫਾਜ਼ਿਲਕਾ ਸ੍ਰੀ ਮੁਕਤਸਰ ਸਾਹਿਬ ਮਲੋਟ ਅਬੂਵਰ ਗਿੱਦੜਵਾੜ ਸ੍ਰੀ ਗੰਗਾ ਨਗਰ ਅਨਮਾਨਗੜ ਕਰਨਪੁਰ ਪਦਮਪੁਰ ਬਿਜੇਨਗਰ ਰਾਮ ਸਿੰਘਪੁਰਾ ਸੰਗਰੀਆ ਰਾਏ ਸਿੰਘ ਨਗਰ ਕੇਸਰੀ ਸਿੰਘਪੁਰ ਤੇ ਜਰਸੀਕ ਪਰਿਵਾਰ ਤੋਂ ਹੋਵੇ ਕੋਈ ਦਾਸ ਦੀ ਮੰਗ ਨਹੀਂ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਨਾਮ ਸਿੰਘ ਕਾਸ ਜਰਸੀ ਗੋਤ ਸਹੋਤਾ ਜਨਮ 13/6/1992 ਕੱਦ 5 ਫੁੱਟ 11 ਇੰਚ ਪੜਾਈ ਪਲੱਸ 2 ਸੌਫਟਵੇਅਰ ਕੰਪਿਊਟਰ ਕੋਰਸ ਕੰਮ ਖੇਤੀਬਾੜੀ ਜ਼ਮੀਨ 16 ਕਿੱਲੇ ਦੋ ਭਰਾ ਨੇ ਦੋਨਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀਆਂ ਇਹਨਾਂ ਨੂੰ ਪਿਤਾ ਇਹਨਾਂ ਦੇ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਹੈ ਵੱਡਾ ਜੀ ਅਰਬ ਕੰਟਰੀ ਵਿੱਚ ਹੈਵੀ ਵਸਟ ਡਰਾਈਵਰ ਹੈ ਮੈਰਿਡ ਹੈ ਤੇ ਪਤਾ ਇਹਨਾਂ ਦਾ ਹੁਸ਼ਿਆਰਪੁਰ ਹੈ ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ ਨੂੰ ਆ ਲੜਕਾ ਬਹੁਤ ਸੋਨਾ ਸੁਨੱਖਾ ਜੀ ਮੰਗ ਇਹਨਾਂ ਨੂੰ ਵਧੀਆ ਘਰੇ ਨੂੰ ਪਰਿਵਾਰ ਤੋਂ ਘਰੇ ਨੂੰ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਵਿਆਹ ਸਿੰਪਲ ਕਰਨਾ ਕੋਈ ਦਾਸ ਦੀ ਮੰਗ ਨਹੀਂ ਥੋੜੇ ਸਮੇਂ ਤੋਂ ਤਲਾਕशुदा ਲੜਕੀ ਵੀ ਇਹਨਾਂ ਨੂੰ ਮਨਜ਼ੂਰ ਹੈ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕੈਨੇਡਾ ਪੀਆਰ ਹਨ ਮੈਰਿਡ ਲੜਕਾ ਨਾਮ ਬਰਮਾ ਜਨਮ 5 ਤੇ 1998 ਜਨਮ ਦਾ ਟਾਈਮ 6:35 ਪੀਐਮ ਜਨਮ ਸਥਾਨ ਲੁਧਿਆਣਾ ਕੱਦ 6 ਫੁੱਟ ਕਾਸਟ ਜਰਨਲ ਮੈਡਰਾਜਪੁਤ ਸਵਰਣਕਰ ਗੋਤ ਇਹਨਾਂ ਦਾ ਕਰਵ ਕੜਵਲਾਜੀ ਪ੍ਰਾਈ ਸੌਫਟਵੇਅਰ ਇੰਜੀਨੀਅਰਿੰਗ ਟੈਕਸੀ ਟੈਕਨੀਸ਼ੀਅਨ ਸੈਲਰੀ 36 ਲੱਖ ਸਾਲ ਦੀ ਪਤਾ ਲੁਧਿਆਣਾ ਲੁਧਿਆਣੇ ਵਿੱਚ ਆਪਣੀ ਵਧੀਆ ਕੋਠੀ ਹੈ ਪਰਿਵਾਰ ਵਿੱਚ ਪਿਤਾ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਨ ਮੈਰਿਡਾ ਕੈਨੇਡਾ ਪੀਆਰ ਹੈ ਲੜਕਾ ਸੋਹਣਾ ਸੁਨੱਖਾ ਨਸ਼ੀਤ ਉਹ ਰਹਿਤ ਵਧੀਆ ਖਾਨਦਾਨੀ ਘਰ ਪਰਿਵਾਰ ਤੋਂ ਵਧੀਆ ਆਮਦਨ ਮੰਗਾਂ ਨਾ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲ ਐਜੂਕੇਟਡ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 3 ਤੋਂ 11 ਤੱਕ ਕੋਈ ਵੀ ਐਸਸੀ ਨਰਸਿੰਗ ਬੀਏ ਬੀਐਡ ਵੀਟਕ ਵਾਲੀ ਲੜਕੀ ਨੂੰ ਪਹਿਲ ਹੈ ਮੈਰਜ 0 ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਮਨਦੀਪ ਜਸੱਲ ਜਨਮ 24/12/1993 ਕੱਦ 5 ਫੁੱਟ 6 ਇੰਚ ਕਾਸ ਐਸਸੀ ਗੋਤ ਜਸੱਲ ਦੇ ਚੋਹਾਨ ਪੜਾਈ ਪਲੱਸ 2 ਪੜ੍ਹਤੋ ਹਿਆਰਪੁਰਾ ਪਰਿਵਾਰ ਵਿੱਚ ਪਿਤਾ ਦੀ ਐਗਰੀਕਲਚਰ ਦੀ ਵਰਕਸਾਪਾ ਮਾਤਾ ਹਾਊਸ ਵਾਈਫ ਨੇ ਇੱਕ ਭਰਾਏ ਲੜਕਾ ਸੁਣਾ ਸੁਨੱਖਾ ਨਿਸ਼ੀਤ ਉਹ ਰਹਿਤ ਵਧੀਆ ਘਰ ਪਰਿਵਾਰ ਤੋਂ ਲੜਕਾ ਦਵਾਈ ਚ 4 ਸਾਲ ਲਾ ਕੇ ਆਇਆ ਹੁਣ ਪਲੰਬਰ ਦਾ ਕੰਮ ਕਰਦਾ ਹੁਣ ਯੂਰਪ ਕੰਟਰੀ ਦੇ ਪੇਪਰ ਲਾਏ ਨੇ ਲੜਕੇ ਦੇ ਦੋ ਪਲਾਟ ਨੇ ਤੇ ਆਪਣਾ ਵਧੀਆ ਘਰ ਹੈ ਮੰਗਾਂ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪਲੱਸ 2 ਪੜ੍ਹਾਈ ਵਾਲੀ ਐਸਟੀ ਕਾਸਟ ਦੀ ਲੜਕੀ ਚਾਹੀਦੀ ਹੈ ਦਾਸ ਦੀ ਕੋਈ ਮੰਗ ਨਹੀਂ ਹੈ ਮੈਰਿਜ ਜ਼ੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੀਆ ਰੀ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 24/8/1995 ਕੱਦ 5 ਫੁੱਟ 9 ਇੰਚ ਕਾਸ ਰਾਮਦਾਸ ਜੀ ਸਿੱਖ ਗੋਤ ਕਹਿ ਰਹੇ ਪੜਾਈ 10th ਕਲਾਸ ਸੀਬੀਐਸਸੀ 92% ਨੰਬਰ ਆਰਮੀ ਸਕੂਲ ਤੋਂ ਬੀਸੀਏ ਗੁਰੂ ਨਾਨਕ ਦੇਵ ਕਾਲਜ ਦਰਾਹਾ ਤੋਂ ਇੰਡੀਆ ਦਾ ਪਤਾ ਤਹਿਸੀਲ ਪੈਲ ਜ਼ਿਲ੍ਹਾ ਲੁਧਿਆਣਾ ਪਰਿਵਾਰ ਵਿੱਚ ਪਿਤਾ ਆਰਮੀ ਚੁ ਰਿਟਾਇਰ ਨੇ ਤੇ ਹੁਣ ਐਸਪੀਐਸ ਹਾਰ ਹਸਪਤਾਲ ਵਿੱਚ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਨੈਵਰਿਡ ਹੈ ਕੈਨੇਡਾ ਬ੍ਰੈਮਟਨ ਵਿੱਚ ਵਰਕ ਪਰਮਿਟ ਤੇ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਆ ਵਧੀਆ ਅੰਦਲਾ ਲੜਕਾ ਕੈਨੇਡਾ ਬ੍ਰੈਮਟਨ ਵਰਕ ਪਰਮਿਟ ਤੇ ਹੈ ਪੀਆਰ ਅਪਲਾਈ ਕੀਤਾ ਹੋਇਆ ਜੀ ਮੰਗ ਹਨ ਨੂੰ ਵਧੀਆ ਆਮਦਾਸੀ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਇੰਡੀਆ ਤੋਂ ਹੋਵੇ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਮੈਰिज ਵਿਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 13 ਨਾ 1995 ਕੱਦ 5 ਫੁੱਟ 8 ਇੰਚ ਕਾਸਟ ਜਰਸੀ ਗੋਤਤਾ ਲਿਵਲ ਪਤਾ ਮਲੋਟ ਪੜਾਈ ਪਲੱਸ 2 ਜ਼ਮੀਨ 2 ਕਿੱਲੇ ਪਰਿਵਾਰ ਵਿੱਚ ਮਾਤਾ ਪਿਤਾ ਨੇ ਤੇ ਇੱਕ ਭਰਾ ਹੈ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਵਧੀਆ ਆਮਦਨ ਨਾਲ ਜੋਬ ਲੜਕਾ ਇੰਡੀਆ ਆਰਮੀ ਵਿੱਚ ਗਵਰਨਮੈਂਟ ਜੋਬ ਕਰਦਾ ਹੈ ਮੰਗ ਦਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਵਾਰਸਮਾ ਲੈਣ ਵਾਲੀ ਲੜਕੀ ਚਾਹੀਦੀ ਹੈ ਇਹਨਾਂ ਦੇ ਏਰੀਏ ਤੇ 60 ਕਿਲੋਮੀਟਰ ਤੱਕ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਮੈਰिज ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 2001 ਕੱਦ 5 ਫੁੱਟ 10 ਇੰਚ ਕਾਸਟ ਜਰਸੀ ਗੋਤ ਬਰਾੜ ਪੜਾਈ ਬੀਏ ਜ਼ਮੀਨ 3 ਕਿਲੇ ਇੰਡੀਆ ਦਾ ਪਤਾ ਮੋਗਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਨੇ ਇੱਕ ਭੈਣ ਕੈਨੇਡਾ ਪੀਅਰ ਅਨ ਮੈਰਿਡ ਹੈ ਇੱਕ ਭੈਣ ਮੈਰਿਡ ਹੈ ਲੜਕਾ ਵੀ ਕੈਨੇਡਾ ਜਾ ਕੇ ਆਇਆ ਹੈ ਲੜਕੀ ਕੋਲ ਕੈਨੇਡਾ ਦਾ ਮਲਟੀਪਲ ਵੀਜ਼ਾ ਹੈ ਲੜਕਾ ਸੋਨਾ ਸੁਨੱਖਾ ਨਸ਼ੀ ਤੁਰੈ ਤੇ ਵਧੀਆ ਘਰ ਪਰਿਵਾਰ ਤੋਂ ਆ ਜੀ ਮੰਗਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਜੋ ਲੜਕੇ ਨੂੰ ਭਾਵੇਂ ਪੱਕੀ ਮੈਰਿਜ ਰਾਹੀ ਭਾਵੇਂ ਕੰਟਰੈਕਟ ਮੈਰਿਜ ਰਾਹੀ ਬਾਹਰ ਲਈ ਜਾ ਸਕੇ ਸਕੇ ਭੈਂਟਰਾ ਦਾ ਰਿਸ਼ਤਾ ਚਾਹੀਦਾ ਜੀ ਇਹਨਾਂ ਨੂੰ ਜੇਕਰ ਲੜਕੀ ਦਾ ਭਰਾ ਪੀਆਰ ਨਹੀਂ ਹੋਵੇਗਾ ਤਾਂ ਜੋ ਲੜਕੇ ਦੀ ਇੱਕ ਭੈਣ ਕੈਨੇਡਾ ਪੀਆਰ ਹੈ ਉਸ ਨੂੰ ਮੈਰਿਜ ਕਰਵਾ ਕੇ ਬਾਹਰ ਨਾਲ ਲੈ ਜਾਵੇਗੀ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰੋ ਜੀ ਫੋਨ ਨੰਬਰ ਦਿੱਤੇ ਹੈ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ अगला रिश्ता नोट ਕਰੋ ਜੀ ਇਹ ਦੋਨੋਂ ਰਿਸ਼ਤੇ ਸਕੇ ਭੈਣ ਭਰਾਵਾਂ ਦੇ ਨੇ ਨਾਮ ਕੌਰ ਜਨਮ 1/12/1996 ਕੱਦ 5 फुट 2 ਇੰਚ ਕਾਰਸੀ ਜਰਸੀ ਗੋਤ ਬਰਾੜ ਪੜਾਈ ਪਲੱਸ 2 ਮੈਡੀਕਲ ਕੈਮੀਕਲ ਲੈਬ ਟੈਕਨੀਸ਼ੀਅਨ ਦੁਦਮਕਾਲ ਜੋਸਵਾ অন্ਟਾਰੀਓ ਕੈਨੇਡਾ ਇੰਡੀਆ ਦਾ ਪਤਾ ਮੋਗਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭੈਣ ਮੈਰਿਡ ਹੈ ਇੱਕ ਭਰਾ ਨਹੀਂ ਮੈਰਿਡ ਹੈ ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਕੈਨੇਡਾ ਪੀਆਰ ਹੈ ਮੰਗਾਂ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕਾ ਕੈਨੇਡਾ ਪੀਆਰ ਹੋਵੇ ਭਾਵੇਂ ਵਰਕ ਪਰਮਿਟ ਤੇ ਜਾਂ ਸਟੱਡੀ ਵੀਜ਼ੇ ਤੇ ਹੋਵੇ ਇਹਨਾਂ ਨੂੰ ਇਹੋ ਜਿਹਾ ਰਿਸ਼ਤਾ ਚਾਹੀਦਾ ਜੋ ਲੜਕੀ ਦੇ ਭਰਾ ਨੂੰ ਬਾਹਰ ਲਿਜਾ ਸਕੇ ਜੇਕਰ ਲੜਕੇ ਦੀ ਕੋਈ ਸਿਸਟਰ ਬਾਹਰ ਭਾਵੇਂ ਪੀਆਰ ਹੈ ਜਾਂ ਵਰਕ ਪਰਮਿਟ ਤੇ ਹੈ ਉਹ ਲੜਕੇ ਨੂੰ ਬਾਹਰ ਲਿਜਾ ਸਕੇ ਜੇਕਰ ਲੜਕੇ ਦਾ ਲੜਕੀ ਦਾ ਭਰਾ ਨੂੰ ਬਾਹਰ ਲਿਜਾ ਸਕੇ ਤੇ ਭਾਵੇਂ ਕੰਟਰੈਕਟ ਮੈਰਿਜ ਰਾਹੀ ਤੇ ਭਾਵੇਂ ਪੱਕੀ ਮੈਰਿਜ ਲਈ ਸਕੇ ਭੈਣ ਭਰਾਵਾਂ ਨੂੰ ਪਹਿਲ ਹੈ ਜੀ ਮੈਰਿਜ ਵਿਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1999 ਕਾਸਟ ਜਰਸੀ ਕੱਦ ਪੰਥ 5'9" ਪੜਾਈ ਹੋਟਲ ਮੈਨੇਜਮੈਂਟ ਇੰਡੀਆ ਦਾ ਪਤਾ ਫਤਿਹਗੜ ਸਾਹਿਬਾ ਲੜਕਾ ਸੋਨਾ ਸੁਖਾ ਨਿਸ਼ਚਿਤ ਰਹਿਤ ਵਧੀਆ ਘਰ ਪਰਿਵਾਰ ਤੋਂ ਆ ਲੜਕਾ ਜੁਐਸਸੀ ਵਿੱਚ ਵਰਕ ਪਰਮਿਟ ਤੇ ਮੰਗ ਇਹਨਾਂ ਨੂੰ ਵਧੀਆ ਜਰਸੀਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਕੈਨੇਡਾ ਤੋਂ ਅਮਰੀਕਾ ਤੋਂ ਲੜਕੀ ਨੂੰ ਪਹਿਲ ਹੈ ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜੇ ਲੜਕੀ ਇੰਡੀਆ ਤੋਂ ਹੋਵੇ ਮੈਰिज ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਹੈ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘਾ ਮਤਤਾਰੀ ਲੜਕਾ ਉਮਰ 35 ਸਾਲ ਕੱਦ 5 ਫੁੱਟ 10 ਇੰਚ ਕਾਸ ਰਾਮਦਾਸੀ ਅਸੀਂ ਇੱਕ ਪਤਾ ਜਲੰਧਰ ਪੜਾਈ ਬੀਐਸਸੀ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੋਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਇਮੈਰਿਡ ਹੈ ਤੇ ਆਈਟੀ ਸੈਕਟਰ ਵਿੱਚ ਜੋਬ ਕਰਦਾ ਲੜਕਾ ਸੋਨਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਜੋਬ ਆਪਣਾ ਬਿਜ਼ਨਸ ਦਾ ਮੰਗ ਇਹਨਾਂ ਨੂੰ ਵਧੀਆ ਸਿੱਖ ਵੈਸ਼ਨੂ ਪਰਿਵਾਰ ਤੋਂ ਬੈਲਾ ਐਜੂਕੇਟਡ ਲੜਕੀ ਚਾਹੀਦੀ ਹੈ ਲੜਕੀ ਦਾ ਮਤੁਸ਼ਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਜੇ ਨਾ ਸ਼ਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਰਾਮਦਾਸੀ ਅਸੀਂ ਕਾਸ ਨੂੰ ਪਹਿਲਾ ਬਾਕੀ ਹੋ ਰੁਚਕਾ ਬਾਕੀ ਹੋਰ ਇਸ ਸਿੱਖ ਕਾਸਟ ਵੀ ਸੰਪਰਕ ਕਰ ਸਕਦੇ ਨੇ ਮੈਰिज ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਦੀਪ ਸਿੰਘ ਉਮਰ 26 ਸਾਲ ਕੱਦ 5 ਫੁੱਟ 10 ਇੰਚ ਪੜਾਈ ਪਲੱਸ 2 ਗੋਤਮ ਥੋੜਾ ਪਤਾ ਪਟਿਆਲਾ ਰਾਜਪੁਰਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਆ ਜ਼ਮੀਨ 11 ਕਿੱਲੇ ਕੰਮ ਲੜਕਾਰਮੀ ਵਿੱਚ ਜੋਬ ਕਰਦਾ ਵਧੀਆ ਆਮਦਨ ਵਧੀਆ ਘਰ ਪਰਿਵਾਰਾ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਤੇ ਮੰਗ ਇਹਨਾਂ ਨੂੰ ਵਧੀਆ ਜਰਸੀਕ ਪਰਿਵਾਰ ਤੋਂ ਵਧੀਆ ਸਵਾਦੀ ਘਰੇਲੂ ਲੜਕੀ ਚਾਹੀਦੀ ਹੈ 10 ਦੀ ਕੋਈ ਮੰਗ ਨਹੀਂ ਪਰਿਵਾਰ ਵੱਲੋਂ ਮੈਰਿਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋ ਸਿੰਘ ਜਨਮ 4/9/1998 ਕੱਦ 6 ਫੁੱਟ ਕਾਸਟ ਜਰਸੀ ਗੋਤ ਸਰਾ ਇੰਡੀਆ ਦਾ ਪਤਾ ਤਰਨਤਨ ਸਾਹਿਬ ਪੜਾਇਆ ਬੀ ਕਾਮ ਪਰਿਵਾਰ ਵਿੱਚ ਮਾਤਾ ਪਿਤਾ ਤੇ ਲੜਕੇ ਦੇ ਦਾਦੀ ਨੇ ਇੱਕ ਭੈਣ ਕੈਨੇਡਾ ਵਿੱਚ ਹੈ ਜ਼ਮੀਨ ਛੇ ਕਿੱਲੇ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਹੈ ਬ੍ਰੈਂਪਟਨ ਔਰ ਰਿਟਾਰੀਓ ਵਿੱਚ ਰਹਿੰਦਾ ਹੈ ਜੀ ਜੌਬ ਗੈਸਨ ਜੈਸੀ ਵਿੱਚ ਮੈਨੇਜਰ ਹੈ ਲੜਕੇ ਕੋਲੇ 10 ਸਾਲ ਦਾ ਯੂ ਐਸ ਏ ਦਾ ਵੀਜ਼ਾ ਵੀ ਹੈ ਲੜਕਾ ਸੋਹਣਾ ਸੁਨੱਖਾ ਨਿਸ਼ਚਿਤ ਰਾਇਤ ਭਗਵੰਦ ਦਾ ਲੜਕਾ ਵਧੀਆ ਘਰ ਪਰਿਵਾਰ ਤੋਂ ਮੰਗ ਹਨ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਸਿਰਫ ਕੈਨੇਡਾ ਪੀਆ ਲੜਕੀ ਚਾਹੀਦੀ ਹੈ ਪਰ 0 ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 25 12 2007 ਪਤਾ ਧੂਰੀ ਕਾਸ ਰਵਿਦਾਸ ਸਿੱਖ ਪੜਾਈ ਪਲੱਸ 2 ਕੰਪਿਊਟਰ ਕੋਰਸ 7 ਬੈਂਡ ਕੱਦ 5 ਫੁੱਟ 2 ਇੰਚ ਇੱਕ ਭੈਣ ਭਰਾ ਨੇ ਇਹ ਮੰਗੇ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਜੀ ਰਵਿਦਾਸ ਸਿੱਖ ਲੜਕੇ ਨੂੰ ਪਹਿਲ ਹੈ ਜੇ ਕਿਸੇ ਹੋਰ ਅਧਰਮ ਦਾ ਹੋਵੇ ਲੜਕਾ ਤਾਂ ਕੰਟਰੈਕਟ ਮੈਰਿਜ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਰਸੀ ਇੱਕ ਸੋਹਣੀ ਸੁਨੱਖੀ ਲੜਕੀ ਜਨਮ 1992 ਕੱਦ 5 ਫੁੱਟ 6 ਇੰਚ ਗੋਤ ਸ਼ਿਮਨਾ ਪਤਾ ਨਿਊ ਚੰਡੀਗੜ੍ਹ ਪੜਾਈ ਪੋਸਟ ਗ੍ਰੈਜੂਏਟ ਐਮਏ ਇੰਗਲਿਸ਼ ਕਮ ਪ੍ਰੋਫੈਸਰ ਅਤੇ ਪੀਐਚਡੀ ਮੰਗ ਹਨ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ ਕਲੀਨ ਸੇ ਵੀ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕਨੇਡਾ ਅਮਰੀਕਾ ਆਸਟ੍ਰੇਲੀਆ ਜੋ ਕਿ ਪੀਆਰ ਜਾਂ ਸਿਟੀਜ਼ਨ ਚਾਹੀਦਾ ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਇਹਨਾਂ ਦੀ ਸਿਟੀ ਦੇ 60 ਤੇ 70 ਕਿਲੋਮੀਟਰ ਦੇ ਏਰੀਆ ਨੂੰ ਪਹਲ ਹੈ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਿੰਦੂ ਜੱਟ ਲੜਕੀ ਜਨਮੁਨੀ ਸ਼ਸ਼ੀ ਅੰਮੇ ਕਾਤਾ ਪਨੀਫੁਰ 4 ਇੰਚ ਪੜਾਈ ਬੀਐਸਸੀ ਨਰਸਿੰਗ ਲੜਕੀ ਕੈਨੇਡਾ ਪੀਆ ਰਜਵਾਰਨ ਜਿਸ ਨੇ ਨਰਸਾ ਹਸਪਤਾਲ ਵਿੱਚ ਜੋਬ ਕਰਦੀ ਹੈ ਲੜਕੀ ਦਾ ਸਾਰਾ ਪਰਿਵਾਰ ਸ਼ੁਦ ਵੈਸ਼ ਨੂੰ ਆਕਾਸ ਜੱਟ ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਨੇ ਜ਼ਿਲ੍ਹਾ ਗੁਰਦਾਸਪੁਰਾ ਮੰਗ ਹੈ ਨਾ ਇਹਨਾਂ ਨੂੰ ਲੜਕਾ ਸ਼ੁਦ ਵੈਸ਼ ਨੂੰ ਪਰਿਵਾਰ ਤੋਂ ਚਾਹੀਦਾ ਲੜਕੇ ਨੇ ਘੱਟੋ ਘੱਟ ਬੀਏ ਕੀਤੀ ਹੋਵੇ ਵਧੀਆ ਨੌਕਰੀ ਤੇ ਹੋਵੇ ਲੜਕੇ ਕੋਲੇ ਵਧੀਆ ਜ਼ਮੀਨ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ ਲੜਕਾ شریف ਖਾਨਦਾਨ ਤੋਂ ਹੋਵੇ ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਮੈਰਿਜ ਵਿਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜਲਾਲਾਬਾਦ ਕੱਦ 5 ਫੁੱਟ 2 ਇੰਚ ਜਨਮ 31/10/1998 ਪੜ੍ਹਾਈ ਪਲੱਸ 2 ਨਾਨ ਮੈਡੀਕਲ ਕੈਨੇਡੀਅਨ ਸਟੱਡੀ ਕੰਪਿਊਟਰ ਇੰਜੀਨੀਅਰਿੰਗ ਟੈਕਨੀਕਲ ਡਿਪਲੋਮਾ ਗੋਤਮਾਨ ਕਾਸ ਜਰਸੀਖ ਲਾਹੌਰਿਆ ਇੱਕ ਭਰਾ ਕੈਨੇਡਾ ਵਿੱਚ ਹੈ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਨੇ ਮੰਗ ਲੜਕਾ ਕੈਨੇਡਾ ਪੀਅਰ ਹੋਵੇ ਜ਼ਮੀਨ 5 ਤੋਂ 7 ਕਿੱਲੇ ਹੋਵੇ ਲੜਕਾ ਸਰਦਾਰ ਤੇ ਪੱਗਵੰਦਾ ਹੋਵੇ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਰਸੀ ਘਟਾਲੀ ਵਾਲ ਲੜਕੀ ਉਮਰ 32 ਸਾਲ ਕੱਦ 5 ਫੁੱਟ 5 ਇੰਚ ਪੜਾਈ ਬੀਐਸਸੀ ਨਰਸਿੰਗ ਜ਼ਿਲ੍ਹਾ ਮੋਗਾ ਲੜਕੀ ਦਾ 1 ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਹੁਣ ਪੰਜਾਬ ਵਿੱਚ ਹੈ ਲੜਕੀ ਦਾ ਪ੍ਰਾ ਕੈਨੇਡਾ ਵਿੱਚ ਪੀਆਰ ਹੈ ਮੈਰਿਡ ਆ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਇਹਨਾਂ ਨੂੰ ਕੈਨੇਡਾ ਪੀਆਰ ਲੜਕਾ ਚਾਹੀਦਾ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਐਸਕੋਰ ਜਨਮ 4 11 1997 ਕਾਸਟ ਮਜਵੀ ਸੀ ਕੱਦ 5 ਫੁੱਟ 1 ਇੰਚ ਗੋਤ ਪੱਟੀ ਪੜ੍ਹਾਈ ਪਲੱਸ 2 ਨਰਸਿੰਗ ਐਨ ਐਫ ਫੈਸ਼ਨ ਡਿਜ਼ਾਈਨਰ ਬੁਟੀਕ ਇੱਕ ਪ੍ਰਾਈਮੈਰਿਡ ਏਰੀਆ ਬਠਿੰਡਾ ਵਾਂਗ ਇਹਨਾਂ ਨੂੰ ਮਜਵੀ ਸੀ ਕਾਸ਼ ਦਾ ਸਰਕਾਰੀ ਜੋਬ ਕਰਦਾ ਲੜਕਾ ਚਾਹੀਦਾ ਜੀ ਚਾਹੇ ਆਰਬੀ ਚ ਹੋਵੇ ਚਾਏ ਕਿੰਨੀ ਵੀ ਉਮਰ ਦਾ ਹੋਵੇ ਚਾਹੇ ਸੋਨਾ ਵੀ ਨਾ ਹੋ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਸਰਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 4 ਇੰਚ ਕਾਸ ਜਰਸੀ ਗੋਤ ਬਿਰਕ ਪਤਾ ਕਰਨਾਲ ਪੜਾਈ ਮਾਸਟਰ ਡਿਗਰੀ ਇਨ ਬਾਇਓਟੈਕਨੋਲੋਜੀ ਫ্রম ਥਾਪਰ ਯੂਨੀਵਰਸਿਟੀ ਪਟਿਆਲਾ ਇੰਡੀਆ ਪੀ ਐਚ ਡੀ ਇਨ ਨਿਊਰੋਸਾਇੰਸ ਫ্রম ਜਯਨਸ ਡਬਲਯੂ ਯੂਨੀਵਰਸਿਟੀ ਸਿਡਨੀ ਆਸਟ੍ਰੇਲੀਆ ਰੀਸੀਵਡ ਮਲਟੀਪਲ ਸਕਾਲਰਸ਼ਿਪ ਐਂਡ ਅਵਾਰਡ ਡਿਊਰਿੰਗ ਪੀ ਐਚ ਡੀ ਡਿਗਰੀ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਅਨਮੈਰਿਡ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਜੌਬ ਪੋਸਟ ਡਾਕਟਰ ਹੋਲ ਸਾਇੰਸਿਸਟ ਸਾਇੰਟਿਸਟ ਇਨ ਕੰਪੈਗਨ ਯੂਨੀਵਰਸਿਟੀ ਡੈਨਮਾਰਕ ਲੜਕੀ ਡੈਨਮਾਰਕ ਸਿਟੀ ਵਿੱਚ ਰਹਿੰਦੀ ਹੈ ਮੰਗ ਹੈ ਨਾ ਨੂੰ ਵਧੀਆ ਪਰਿਵਾਰ ਤੋਂ ਬੈਲ ਸੈਟਰਡ ਲੜਕਾ ਚਾਹੀਦਾ ਲੜਕਾ ਸਿਰਫ ਯੂਰਪ ਕੰਟਰੀ ਤੋਂ ਹੋਵੇ ਜਿਵੇਂ ਡੈਨਮਾਰਕ ਜਰਮਨੀ ਨਾਰਵੇ ਇਟਲੀ ਸਵੀਡਨ ਆਦ ਕੰਟਰੀ ਤੋਂ ਹੋਵੇ ਇਹਨਾਂ ਨੂੰ ਕੇਵਲ ਯੂਰਪ ਕੰਟਰੀ ਦੇ ਮੈਰਿਜ ਬੀਰੋ ਵਾਲੇ ਫੋਨ ਕਰ ਸਕਦੇ ਨੇ ਇਹਨਾਂ ਨੂੰ ਇੰਡੀਆ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮਿਕ 1212 ਜਨਮ 1/12/1996 ਕੱਦ 5 ਫੁੱਟ 2 ਇੰਚ ਕਾਸ ਜਰਸੀ ਗੂਥ ਬਰਾੜ ਪੜਾਈ ਪਲੱਸ 2 ਮੈਡੀਕਲ ਕੈਮੀਕਲ ਲੈਬ ਟੈਕਨੀਸ਼ੀਅਨ ਦੁੜਮਕਾਲ ਜੋਸਵਾ অন্ਟਾਰੀਓ ਕੈਨੇਡਾ ਇੰਡੀਆ ਦਾ ਪਤਾ ਮੋਗਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਪਹਿਣ ਮੈਰਿਡ ਹੈ ਇੱਕ ਪਰਾ ਅਨਮੈਰਿਡ ਹੈ ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਕੈਨੇਡਾ ਪੀਅਰ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕਾ ਕੈਨੇਡਾ ਪੀਅਰ ਹੋਵੇ ਭਾਵੇਂ ਵਰਕ ਪਰਮਿਟ ਤੇ ਜਾਂ ਸਟੱਡੀ ਵੀਜ਼ੇ ਤੇ ਹੋਵੇ ਇਹਨਾਂ ਨੂੰ ਰਿਸ਼ਤਾ ਇਹੋ ਜਿ ਪਾਵੇਂ ਪੱਕੀ ਮੈਰਿਜ ਰਾਹੀ ਸਕੇ ਭੈਣ ਭਰਾਵਾਂ ਨੂੰ ਪਹਿਲਾ ਜੀ ਮੈਰਿਜ ਵਿਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਸ ਜਰਸੀ ਖੰਡਿਆ ਦਾ ਪਤਾ ਜਲੰਧਰ ਪੜਾਈ ਬੀਐਸਸੀ ਨਰਸਿੰਗ ਨਿਊਜ਼ੀਲੈਂਡ ਤੋਂ ਆਇਲਰਡ ਸਕੋਰ 8 ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਦੋ ਭਰਾ ਨੇ ਲੜਕੀ ਨਿਊਜ਼ੀਲੈਂਡ ਸਿਟੀਜ਼ਨ ਹੈ ਜਵਾਰਾ ਨਰਸਾਂ ਨਿਊਜ਼ੀਲੈਂਡ ਹਸਪਤਾਲ ਵਿੱਚ ਗਵਰਨਮੈਂਟ ਜੌਬ ਕਰਦੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਵੈਜੀਟੇਰੀਅਨ ਐਜੂਕੇਟਿਡ ਲੜਕਾ ਚਾਹੀਦਾ ਲੜਕੇ ਦੀ ਉਮਰ 25 ਤੋਂ 30 ਸਾਲ ਤੱਕ ਕੋਈ ਸ਼ੁਦਾ ਜੀ ਮੈਰੈਜ ਵਿਰਵਾਲੇ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਜੁਲਾਈ 1994 ਕੱਦ 5 ਫੁੱਟ 6 ਇੰਚ ਕਸ ਜਰਸੀ ਕਾਸਟ ਸਿੱਖ ਰਾਜਪੁੱਤਰ ਠੌੜ ਪੜਾਈ ਬੀਐਸਸੀ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ케ਅਰ ਦਾ ਕੋਰਸ ਕੈਨੇਡਾ ਤੋਂ ਲੜਕੀ ਕੋਲ ਕੈਨੇਡਾ ਦਾ ਬਿਸਟਰ ਵੀਜ਼ਾ 2035 ਤੱਕ ਹੋਣ ਲੜਕੇ ਇੰਡੀਆ ਵਿੱਚ ਹੈ ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਰ ਰਿਟਾਇਰ ਨੇ ਪਿਤਾ 2021 ਵਿੱਚ ਐਕਸਪੈਰ ਨੇ ਡਿਪਟੀ ਸਕੱਤਰ ਪੰਜਾਬ ਵਿਧਾਨ ਸਭਾ ਵਿੱਚ ਸਨ ਪਤਾ ਹੁਸ਼ਿਆਰਪੁਰਾ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੜਿਆ ਲਿਖਿਆ ਲੜਕਾ ਚਾਹੀਦਾ ਸਿੱਖ ਰਾਜਪੁੱਤਰ ਠੌੜ ਕਾਸਟ ਦੇ ਲੜਕੇ ਨੂੰ ਪਹਿਲਾ ਕੈਨੇਡਾ ਤੋਂ ਲੜਕੇ ਨੂੰ ਪਹਿਲਾ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਮੈਡੀਕਲ ਲਾਈਨ ਵਿੱਚ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸਟ ਜਰਸੀ ਪੜਾਈ ਪਲੱਸ 2 ਮੈਡੀਕਲ ਪਲੱਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜਾਈ ਬੀਐਸਸੀ ਨਰਸਿੰਗ ਜੋਬ ਗਵਰਨਮੈਂਟ ਰਜਿਸਟਰ ਨਰਸ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀਅਰ ਆ ਲੜਕੀ ਦੀ ਸਾਰੀ ਫੈਮਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ ਪਤਾ ਇੰਡੀਆ ਤੋਂ ਜਲੰਧਰ ਆ ਮੰਗੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜੇ ਲਿਖੇ ਜਰਸੀ ਕਾਸ ਦਾ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚੋਂ ਵੀ ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲਾ ਲੜਕਾ ਨਿਸ਼ਾਰਾ ਹੈ ਤੋਂ ਵੀ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਜੌਬ ਜਾਂ ਬਿਜ਼ਨਸ ਕਰਦਾ ਹੋਵੇ ਲੜਕਾ ਸੁਹਣਾ ਸੁਨੱਖਾ ਹੋਵੇ ਉਹ ਬਰਤ ਸੁਪ ਨੰਬਰ ਦਿੱਤੇ ਹੈ ਪਰਿਵਾਰ ਦੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀ ਕੋਮਰਤੀ 30 ਸਾਲ ਕਾ ਦਾ 5 ਫੁੱਟ 7 ਇੰਚ ਗੋਥ ਸਰਾ ਪਤਾ ਸੰਗਰੂਰ ਪਰਿਵਾਰ ਵਿੱਚ ਇੱਕ ਭ ਮੰਗ ਹੈ ਨਨੂ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਲੜਕਾ ਪੰਜਾਬ ਪੁਲਿਸ ਵਿੱਚ ਸੈਵਨ ਇੰਸਪੈਕਟਰ ਜੇ ਇਸ ਤੋਂ ਵੀ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਨੌਕਰੀ ਹੋਵੇ ਸਰਕਾਰੀ ਤੇ ਲੜਕਾ ਸੰਗਰੂਰ ਮਾਨਸਾ ਬਰਨਾਲਾ ਏਰੀਆ ਤੋਂ ਹੋਵੇ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1995 ਕੱਦ 5 ਫੁੱਟ 5 ਇੰਚ ਗੋਤ ਸਿੱਧੂ ਬਰਾੜ ਪੜਾਈ ਡਿਪਲੋਮਾ ਹਸਪੀਟੈਲਿਟੀ ਸਿੰਗਾਪੁਰ ਤੋਂ ਅਤੇ ਬਿਜ਼ਨਸ ਸਟੱਡੀਸ ਸਾਈਪ੍ਰਸ ਵਿਖੇ 6 ਸਾਲਾ ਤੋਂ ਪਤਾ ਚੰਡੀਗੜ੍ਹ ਸਿਟੀ ਪਿੰਜੋਰਾ ਪਰਿਵਾਰ ਵਿੱਚ ਪਿਤਾ ਜੋਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਕਨੇਡਾ ਵਿੱਚ ਹੈ ਭਰਾ ਕੋਈ ਨਹੀਂ ਜਮੀਨ ਢਾਈ ਕਿੱਲੇ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਸੋਹਣੀ ਸੁਨੱਖੀ ਆ ਲੜਕੀ ਸਾਈਪ੍ਰਸ ਵਿੱਚਾਂ ਮੰਗਿਆ ਨੂ ਵਧੀਆ ਘਰ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੇ ਸੋਨਾ ਸੁਨੱਖਾ ਗੁਰਸਿੱਖ ਪਰਿਵਾਰ ਤੋਂ ਅਮਰਤਧਾਰੀ ਲੜਕਾ ਚਾਹੀਦਾ ਕਟਿੰਗ ਵਾਲੇ ਲੜਕੇ ਫੋਨ ਨਾ ਕਰਨ ਜੀ ਲੜਕਾ ਜਰਸੀ ਕਾਸ਼ ਤੋਂ ਹੀ ਹੋਵੇ ਕੈਨੇਡਾ ਪੀਆਰ ਜਾਂ ਜਰਮਨੀ ਪੀਆਰ ਲੜਕੇ ਨੂੰ ਪਹਿਲ ਹੈ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ 5-6 ਕਿੱਲੇ ਜ਼ਮੀਨ ਹੋਵੇ ਵਧੀਆ ਬਿਜ਼ਨਸ ਕਰਦਾ ਹੋਵੇ ਲੜਕਾ ਮੋਗਾ ਫਰੀਦਕੋਟ ਪਾਈਕੀ ਤਲਵੰਡੀ ਜੀਰਾ ਤਰਨਤਨ ਸਾਹਿਬ ਨਿਊ ਚੰਡੀਗੜ੍ਹ ਤੋਂ ਹੋਵੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੀਰੇ ਸਰਕਾਰੀ ਪਰਿਵਾਰ ਤੋਂ ਲੈ ਸਕ ਨਾਮ ਨੀਰਜ ਮੈਣੀ ਜਨਮ 1988 ਕੱਦ 5 ਫੁੱਟ 5 ਇੰਚ ਕਾਸਟ ਖੱਤਰੀ ਪੜਾਈ ਬੀਐਸਸੀ ਨਰਸਿੰਗ ਲੜਕੀ ਤਿੰਨ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭਰਾ ਨੇ ਦੋਨੋਂ ਮੈਰਿਡ ਨੇ ਇੱਕ ਇੰਡੀਆ ਵਿੱਚ ਇੱਕ ਆਸਟ੍ਰੇਲੀਆ ਵਿੱਚ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਥੋੜੇ ਸਮੇਂ ਤੋਂ ਤਲਾਕਸ਼ੁਦਾ ਵੇਖ ਸੂਰ ਹੈ ਪਤਾ ਇਹਨਾਂ ਦਾ ਫਿਰੋਜ਼ਪੁਰਾ ਮੰਗੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਕਟਿੰਗ ਵਾਲਾ ਨਸ਼ਾ ਰਹਿਤ ਲੜਕਾ ਵੈਸ਼ ਨੂੰ ਚਾਹੀਦਾ ਲੜਕਾ ਭਾਵੇਂ ਤਲਾਕਸ਼ੁਦਾ ਹੋਵੇ ਭਾਵੇਂ ਕੁਆਰਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਆਸ ਬਾਕੀ ਅਮਰੀਕਾ ਇੰਗਲੈਂਡ ਨਿਊਜ਼ੀਲੈਂਡ ਵਾਲੇ ਵੀ ਸੰਪਰਕ ਕਰ ਸਕਦੇ ਨੇ ਮੈਰिज ਜ਼ੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦੇ ਸਿਰ ਬਰਸਪ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਜੂਨ 1997 ਕੱਦ 5 ਫੁੱਟ 6 ਇੰਚ ਕਾਸਟ ਜਰਸੀ ਖੜਾਈ ਸਕੂਲ ਦੀ ਪੜ੍ਹਾਈ ਕੀਤੀ ਹੈ ਸਹਾਰਨਪੁਰ ਤੋਂ ਗ੍ਰੈਜੂਏਸ਼ਨ ਇਨ ਮੈਕੈਨਿਕਲ ਇੰਜੀਨੀਅਰਿੰਗ ਫਰੋਂ ਪੰਜਾਬ ਯੂਨੀਵਰਸਿਟੀ ਤੋਂ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਪਤਾ ਸਹਾਰਨਪੁਰ ਜੁਪੀ ਵੈਸੇ ਪੰਜਾਬ ਤੋਂ ਬਿਲੋਂਗ ਕਰਦੇ ਆ ਲੜਕੀ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਨਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਬੈਲ ਐਜੂਕੇਟਿਡ ਵਧੀਆ ਪੜ੍ਹਾਈ ਵਾਲਾ ਲੜਕਾ ਚਾਹੀਦਾ ਲੜਕਾ ਵਧੀਆ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਐਮ ਐਨ ਸੀ ਕੰਪਨੀ ਵਿੱਚ ਜੌਬ ਕਰਦਾ ਹੋਵੇ ਵਧੀਆ ਆਮਦਨ ਹੋਵੇ ਲੜਕਾ ਜਰਸੀਕ ਪਰਿਵਾਰ ਤੋਂ ਹੋਵੇ ਜਮੀਨ ਅਰ ਤੋਂ 10 ਕਿੱਲੇ ਹੋਵੇ ਲੜਕਾ ਨਸ਼ਾ ਰਹਿਤ ਹੋਵੇ ਮੈਰिज ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਹਿੰਦੂ ਜੱਟ ਲੜਕੀ ਜਨਮ 1997 ਕੱਦ 5 ਫੁੱਟ 2 ਇੰਚ ਪੜ੍ਹਾਈ ਪਲੱਸ 2 ਸੀਬੀਐਸਸੀ ਬੀਐਸਸੀ ਨਰਸਿੰਗ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਗਵਰਨਮੈਂਟ ਜੌਬ ਕਰਦਾ ਜੌਬ ਲੜਕੀ ਨਰਸਿੰਗ ਅਫਸਰਾਂ ਤਨਖਾਹ 1 ਲੱਖ 5000 ਮਹੀਨੇ ਦੀ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਮੰਗਾ ਇਹਨਾਂ ਨੂੰ ਵਧੀਆ ਹਿੰਦੂ ਜੱਟ ਪਰਿਵਾਰ ਤੋਂ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਗਵਰਨਮੈਂਟ ਜੌਬ ਤੇ ਹੋਵੇ ਜਿਵੇਂ ਨਰਸਿੰਗ ਅਫਸਰ ਫਾਰਮੇਸੀ ਕੇਂਦਰੀ ਵਿਦਿਆਲੇ ਐਮਪਲੋਏ ਆਰ BSF ਅਸਾਮ ਰਾਈਫਲਸ BRO RPF ਰੇਲਵੇ ਲੜਕੇ ਨੂੰ 5 ਕਿਲੇ ਜ਼ਮੀਨ ਹੋਵੇ ਲੜਕਾ ਜਲੰਧਰ ਗੁਰਦਾਸਪੁਰ ਅਮਰਸਰ ਸਾਹਿਬ ਪਠਾਨਕੋਟ ਚ ਪੰਜਾਬ ਜੰਮੂ ਤੋਂ ਹੋਵੇ ਮੈਰਜ ਮੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਸਾਨਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਪ੍ਰੀਤ ਗੋਤਖਾਰੂ ਕਾਸਟ ਐਸਟੀ ਬਾਲਮਿਕ ਜਨਮ 1995 ਕੱਦ 5 ਫੁੱਟ 8 ਇੰਚ ਪੜਾਈ ਕੰਪਿਊਟਰ ਪ੍ਰੋਗਰਾਮ ਇੰਡੀਆ ਦਾ ਪਤਾ ਹੁਸੈਨਪੁਰ ਪਰਿਵਾਰ ਦਾ ਗ੍ਰੀਸ ਵਿੱਚ ਗੈਸ ਸਟੇਸ਼ਨ ਬਿਜ਼ਨਸ ਦਾ ਇੱਕ ਭਰਾ ਯੂਐਸਏ ਵਿੱਚ ਹੈ ਲੜਕੀ ਕੈਨੇਡਾ ਵਿੱਚ ਪੀਆਰ ਆ 11 ਸਾਲ ਤੋਂ ਕੈਨੇਡਾ ਵਿੱਚ ਹੈ ਲੜਕੀ ਦੇ ਸਾਰੇ ਪਰਿਵਾਰ ਕੋਲ ਯੂਰਪ ਦੀ ਨੈਸ਼ਨੈਲਿਟੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਸੋਹਣਾ ਸੁਨੱਖਾ ਕਟਿੰਗ ਵਾਲਾ ਲੜਕਾ ਚਾਹੀਦਾ ਲੜਕਾ ਕੈਨੇਡਾ ਪੀਆਰ ਜਾਂ ਬਰਕਰ ਪਰਮਟ ਤੇ ਹੋਵੇ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਐਸੀ ਕਾਲਸ ਨੂੰ ਪਹਿਲਾਂ ਲੜਕੇ ਦਾ ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰ ਨਾ ਮਰਚਨਾ ਤੱਕ ਬੜਾ ਹਨ ਮੈਰ ਲੜਕੀ ਕੱਦ 5 ਫੁੱਟ 2 ਇੰਚ ਜਨਮ 2/11/1992 ਜਨਮ ਦਾ ਸਮਾਂ 7:34 ਪੀਐਮ ਜਨਮ ਸਥਾਨ ਜਲੰਧਰ ਕਾਸਟ ਟੌਂਕ ਛੱਤਰਿਆ ਸ਼ਿੰਬਾ ਤੋਂ ਗੋਤ ਤੱਗੜ ਤੇ ਕਰੀਰ ਪੜਾਈ ਐਮਐਸਸੀ ਮੈਥਮੈਟਿਕਸ ਬੀਏ ਡਬਲਤਾ ਲੱਡ ਵਾਲੀ ਰੋਡ ਨੇੜੇ ਬੀਐਸਐਫ ਚੌਕ ਜਲੰਧਰ ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਹੈ ਮਾਤਾ ਹਾਊਸ ਵਾਈਫ ਨੇ ਕਪੜਾ ਹੈ ਅਨਮੈਰਿਡ ਮੰਗ ਹਨ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਭਾਵੇਂ ਲੜਕਾ ਇੰਡੀਆ ਤੋਂ ਹੋਵੇ ਭਾਵੇਂ ਐਨਆਰਆਈ ਹੋਵੇ ਲੜਕਾ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਤੋਂ ਵੀ ਹੋਵੇ ਹੋਰ ਸੰਪਰਕ ਨਾ ਕਰਨ ਜੀ ਲੜਕਾ ਸਿੰਬੇਕਾਸ਼ ਤੋਂ ਹੀ ਹੋਵੇ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਵਿਦਾਸੀ ਸਿੱਖ ਜਨਮ 1991 ਕੱਦ 5 ਫੁੱਟ 5 ਇੰਚ ਪੜ੍ਹਾਈ ਐਮਏ ਬੀਐਡ ਐਂਟੀਟੀ ਜੋਬ ਪ੍ਰਾਈਵੇਟ ਟੀਚਰ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕਪਰਾ ਪ੍ਰਾਈਵੇਟ ਜੋਬ ਕਰਦਾ ਦੋ ਪਣਾ ਮੈਰਿਟ ਨੇ ਜੁਕੇ ਵਿੱਚ ਸੈਟਲਾ ਪਤਾ ਲੁਧਿਆਣਾ ਲੜਕੀ ਸੋਣੀ ਸੁਨੱਖੀ ਆ ਬੰਗ ਇਹਨਾਂ ਨੂੰ ਰਵਿਦਾਸ ਸਿੰਘ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੋਬ ਤੇ ਲੜਕਾ ਚਾਹੀਦਾ ਲੜਕਾ ਆਰਮੀ ਜਾਂ ਪੁਲਿਸ ਵਿੱਚ ਹੋਵੇ ਲੁਧਿਆਣਾ ਜ਼ਿਲ੍ਹੇ ਨੂੰ ਪਹਲ ਆ ਫੋਨ ਨੰਬਰ ਦਿੱਤੇ ਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀ ਕੱਦ 5 ਫੁੱਟ 6 ਇੰਚ ਜਨਮ 1992 ਪੜ੍ਹਾਈ ਐਮਸੀਏ ਪਤਾ ਗੁਰਦਾਸਪੁਰ ਲੜਕੀ ਕੈਨੇਡਾ ਪੀਅਰਾਂ ਲੜਕੀ ਥੋੜੇ ਸਮੇਂ ਤੋਂ ਤਲਾਕਸ਼ੁਦਾ ਸੋਣੀ ਸੁਨੱਖੀ ਆ ਮੰਗ ਹੈ ਇਹਨਾਂ ਨੂੰ ਸੋਨਾ ਸੁਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਵਿੱਚ ਪੀਅਰ ਜਾਂ ਵਰਕ ਪਰਮਿਟ ਤੇ ਹੋਵੇ ਲੜਕਾ ਕੁਵਾਰਾ ਜਾਂ ਤਲਾਕਸ਼ੁਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਨੰਬਰ ਦਿੱਤੇ ਗਏ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਹਨ ਮੈਨ ਲੜਕੀ ਜਨਮ 2/2/1983 ਪੜਾਈ ਐਮਏ ਐਮਏ ਬੀ ਐਡ ਕੱਦ 5 ਫੁੱਟ 5 ਇੰਚ ਰੰਗ ਸਾਫ ਐਸਸੀ ਕਾਸਟ ਐਸਸੀ ਪਿਤਾ ਦਾ ਗੋਤ ਜਨਾਗਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਨੇ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਇਹਨਾਂ ਦੀਆਂ ਦੋ ਭੈਣਾਂ ਹੋਰ ਨੇ ਇੱਕ ਭੈਣ ਮੈਰਿਡ ਹੈ ਇੱਕ ਕਾਲਜ ਵਿੱਚ ਲੈਕਚਰਰ ਆ ਇੱਕ ਭੈਣ ਮੈਂਟਲੀ ਥੋੜਾ ਵੀਕ ਹੈ ਇੱਕ ਭ੍ਰਾਨ ਮੈਰਿਡ ਜੌਬ ਕਰਦਾ ਪਤਾ ਹੁਸ਼ਿਆਰਪੁਰਾ ਲੜਕੀ ਦੀ ਸਾਰੀ ਫੈਮਿਲੀ ਸਸੰਗੀ ਵੈਸ਼ਨੂਆ ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ ਮੰਗ ਇਹਨਾਂ ਨੂੰ ਵੈਸ਼ਨੂ ਪਰਵਾਰ ਤੋਂ ਲੜਕਾ ਚਾਹੀਦਾ ਐਸੀ ਕਾਸਟ ਨੂੰ ਪਹਿਲਾ ਸਰੀਰਕ ਤੌਰ ਤੇ ਭਾਰੇ ਲੜਕੇ ਇਹਨਾਂ ਨੂੰ ਸੰਪਰਕ ਕਰਨ ਹੋਰ ਫੋਨ ਨਾ ਕਰਨ ਜੀ ਲੜਕਾ ਨਮਾਸ਼ਾਰ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਬੇ ਮਾਜਾ ਤੇ ਮਾਲਵਾ ਸੰਪਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ ਐਨ ਆਰ ਆਈ ਤੇ ਮੈਰਿਜ ਵਿਰੋ ਵਾਲੇ ਵੀ ਪਰਿਵਾਰ ਨੂੰ ਫੋਨ ਨਾ ਕਰਨ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕ ਨਾ ਹਿੰਦੂ ਜੱਟ ਲੜਕੇ ਜਨਮ 1993 ਕੱਦ 5 ਫੁੱਟ 4 ਇੰਚ ਪੜਾਈ ਬੀਏ ਸੀ ਨਰਸਿੰਗ ਲੜਕੀ ਕੈਨੇਡਾ ਪੀਆਰ ਹੈ ਜੌਬ ਆਰੰਗੇਜਡ ਨਰਸਾ ਹਸਪਤਾਲ ਵਿੱਚ ਜੌਬ ਕਰਦੀ ਆ ਲੜਕੀ ਦਾ ਸਾਰਾ ਪਰਿਵਾਰ ਸ਼ੁਧ ਬੇਸਨੂ ਆਕਾਸ ਜੱਟ ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਨੇ ਜ਼ਿਲ੍ਹਾ ਗੁਰਦਾਸਪੁਰਾ ਮੰਗ ਹੈ ਇਹਨਾਂ ਨੂੰ ਸ਼ੁੱਧ ਬੇਸਨੂ ਪਰਿਵਾਰ ਤੋਂ ਲੜਕਾ ਚਾਹੀਦਾ ਜੀ ਲੜਕੇ ਨੇ ਘੱਟੋ ਘੱਟ ਬੀਏ ਕੀਤੀ ਹੋਵੇ ਜਾਂ ਵਧੀਆ ਨੌਕਰੀ ਤੇ ਹੋਵੇ ਲੜਕੇ ਕੋਲੇ ਵਧੀਆ ਜ਼ਮੀਨ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ ਲੜਕਾ شریف ਖਾਨਦਾਨ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 23/5/1997 ਪੜਾਈ ਡਾਕਟਰ ਬੀਏ ਐਮਐਸ ਜੌਬ ਮੈਡੀਕਲ ਅਫਸਰ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ ਸੈਲਰੀ 30 ਤੋਂ 40 ਹਜ਼ਾਰ ਇੱਕ ਮਹੀਨੇ ਦੀ ਕਪ੍ਰੈਂਬੀਬੀਏ ਸਟੂਡੈਂਟ ਜੀਐਮਸੀ ਪਟਿਆਲਾ ਤੋਂ ਲੜਕੀ ਸਿੱਖ ਫੈਮਿਲੀ ਤੋਂ ਆਕਾਸਟ ਐਸ ਲੁਆਰਾ ਮੰਗੇ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੌਬ ਤੇ ਲੜਕਾ ਚਾਹੀਦਾ ਕਿਸੇ ਵਿਕਾਸ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੋਈ ਜਾਤੀਬੰਧਨ ਨਹੀਂ ਇਹਨਾਂ ਨੂੰ ਪਟਿਆਲਾ ਚੰਡੀਗੜ੍ਹ ਲੁਧਿਆਣਾ ਜੰਮਨ ਦਾ ਨੇ ਫੋਨ ਨੰਬਰ ਦਿੱਤੇ ਆ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 25 12 2007 ਪਤਾ ਤੂਰੀ ਕਾਸ਼ ਰਵਿਦਾਸ ਸਿੰਘ ਪੜਾਈ ਪਲੱਸ 2 ਕੰਪਿਊਟਰ ਕੋਰਸ ਪਲੱਸ 7 ਬੈਣ ਕੱਦ 5 ਫੁੱਟ 2 ਇੰਚ ਇੱਕ ਭੈਣ ਇੱਕ ਭਰਾ ਮੰਗ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਰਵਿਦਾਸ ਸਿੰਘ ਲੜਕੇ ਨੂੰ ਪਹਿਲਾ ਜੇ ਕਿਸੇ ਉਧਰਮ ਦਾਵਤਾ ਕੰਟਰੈਕਟ ਮੈਰਿਜ ਦੀ ਫੋਨ ਨੰਬਰ ਦਿੱਤੇ ਆ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਰਸੀ ਇੱਕ ਸੋਹਣੀ ਸੁਨੱਖੀ ਲੜਕੀ ਜਨਮ 1992 ਕੱਦ 5 ਫਟ 6 ਇੰਚ ਗੋਤ ਸ਼ੀਨਾ ਪਤਾ ਨਹੀਂ ਚੰਡੀਗੜ੍ਹ ਪੜਾਈ ਪੋਸਟ ਗ੍ਰੈਜੂਏਟ ਹੈ ਮੇ ਇੰਗਲਿਸ਼ ਕੰਮ ਪ੍ਰੋਫੈਸਰ ਅਤੇ ਪੀ ਐਚ ਡੀ ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ ਕਲੀਨ ਸੇ ਬ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕੈਨੇਡਾ ਅਮਰੀਕਾ ਆਸਟ੍ਰੇਲੀਆ ਜੁਕੇ ਪੀਆ ਜਾਂ ਸਿਟੀਜ਼ਨ ਚਾਹੀਦਾ ਇਹਨਾਂ ਨੂੰ ਬਾਲੇ ਟਰੱਕ ਡਰਾਈਵਰ ਫੋਨ ਨਾਗਰਨ ਜੀ ਇਹਨਾਂ ਦੀ ਸਿਟੀ ਤੇ ਸਾਰੇ ਤੇ ਸਤਰਗੜ੍ਹ ਮਿੰਦੇ ਏਰੀਆ ਨੂੰ ਪਹਿਲਾ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਏ ਸੰਜੀ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਅਡ ਲਗਵਾਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੁੱਤ ਕੱਦ ਕੰਮ ਪਿੰਡਪਰਾ ਸਾਰੀ ਜਾਣਕਾਰੀ ਸਾਨੂੰ ਭੇਜ ਸਕਦੇ ਹੋ ਜੀ ਅਡ ਦੀ ਫੀਸ ਇੱਕ ਵਾਲੇ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਮਿਲਦੇ ਹਾਂ ਅਸੀਂ ਅਗਲੀ ਨਵੀਂ ਵੀਡੀਓ ਦੇ ਨਾਲ ਜਦ ਤੱਕ ਲਈ ਧੰਨਵਾਦ